ਆਹ ਕਲੇਸ਼ ਪਿਆ ਇਹ ਗੱਲਾਂ ਦਾ, ਇਹਨਾਂ ਨੂੰ ਕੀ ਪਤਾ ਜਿਹੜੇ ਮੂਰਖ ਨੇ। ਇਹ ਆਹ ਦੱਸਣ ਕਿਹੜੀ ਗੱਲ ਦਾ ਕਲੇਸ਼ ਪਿਆ, ਐਕਸਪਲੇਨ ਕਰਨ ਕਲੇਸ਼ ਕਿਹੜੀ ਗੱਲ ਦਾ ਪਿਆ। ਦਸਮ ਪਾਤਸ਼ਾਹ ਨਾਲ ਕਿਉਂ ਕਲੇਸ਼ ਪਿਆ, ਉਹ ਕਿਹੜੀ ਗੱਲ ਸੀ? ਮੁਸਲਮਾਨਾਂ ਨਾਲ ਕੋਈ ਕਲੇਸ਼ ਨਹੀਂ ਸੀ ਉੱਥੇ, ਮੁਸਲਮਾਨ ਤਾਂ ਮਦਦ ਨੂੰ ਆਏ ਨੇ।
ਬ੍ਰਹਮਾ ਰੁਦਰ ਉਪਾਇ ਖਪਾਏ।
ਬ੍ਰਹਮਾ ਅਰੁਦਰ ਜਿਹੜਾ ਇਹਨਾਂ ਦਾ ਸ਼ਿਵ ਜੀ ਹੈ, ਪਤਾ ਨਹੀਂ ਕਿੰਨੇ ਕੁ ਪੈਦਾ ਕਰਕੇ ਕਿੰਨੇ ਖਪਾਤੇ। ਹੁਣ ਇਹ ਤਾਂ ਇੱਕ ਬੰਦੇ ਨੇ, ਬ੍ਰਹਮਾ ਨੂੰ ਵੀ ਅਰੁਦਰ ਨੂੰ ਵੀ। ਇਹ ਇਹ ਕਿਹੜੇ ਪੰਡਤ ਦਾ ਲਿਖਿਆ ਹੋਇਆ? ਇਹ ਇਸ ਤਰੀਕੇ ਦਾ ਕਥਾ ਜੇ ਆਰ ਐਸ ਐਸ ਵਾਲਿਆਂ ਨੂੰ ਕਹਿੰਦੇ ਮੰਨਣਗੇ ਉਹ, ਆਉਣ ਕਥਾ ਸੁਣਨ ਫਿਰ ਇਹਦੀ, ਕੰਬ ਜਾਣਗੇ ਥੱਲੇ ਤੱਕ। ਬ੍ਰਹਮਾ ਰੁਦਰ ਉਪਾਏ ਖਪਾਏ, ਇਹਨਾਂ ਨੂੰ ਕੀ ਪਤਾ ਮੂਰਖ ਨੂੰ ਵੀ ਕਾਹਦੇ ਆਰ ਐਸ ਐਸ ਵਾਲੇ, ਆਰ ਐਸ ਐਸ ਵਾਲਿਆਂ ਦੇ ਏਜੰਟ ਕਹਿੰਦੇ ਨੇ ਜਿਹੜੇ ਨੂੰ ਮੰਨਣ ਵਾਲੇ ਨੇ,
ਮੰਨਣ ਵਾਲਿਆਂ ਨੂੰ ਆਰ ਐਸ
ਮੰਨਣ ਵਾਲਿਆਂ ਨੂੰ ਕਹਿੰਦੇ ਨੇ, ਐ ਨਹੀਂ ਕਹਿੰਦੇ ਵੀ ਅਸੀਂ ਆਪ ਆ। ਬ੍ਰਹਮਾ ਰੁਦਰ ਉਪਾਏ ਖਪਾਏ, ਪਤਾ ਨਹੀਂ ਕਿੰਨੇ ਕੁ ਬ੍ਰਹਮਾ ਰੁਦਰ ਪਾ ਕੇ ਖਪਾਤੇ। ਤੁਸੀਂ ਇੱਕ ਦੀ ਗੱਲ ਕਰੀ ਜਾਂਦੇ ਹੋ, ਇਹਦਾ ਮਤਲਬ ਤੁਹਾਡਾ ਗਿਆਨ ਬਹੁਤ ਸੀਮਤ ਹੈ, ਜਾਂ ਫਿਰ ਝੂਠੀਆਂ ਨੇ ਤੁਹਾਡੀਆਂ ਕਹਾਣੀਆਂ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ। ਓਛੀਆਂ ਗੱਲਾਂ ਨੇ ਇੱਕ ਕਹਿੰਦੇ ਹੋ ਜੇ, ਇੱਥੇ ਤਾਂ ਕਰੋੜਾਂ ਹੀ ਨੇ। ਇਹ ਗੱਲਾਂ ਸੀਆਂ ਜਿੱਥੇ ਕਲੇਸ਼ ਪਿਆ ਜ਼ਿਆਦਾ। ਉਹ ਲੈ ਕੇ ਗਏ ਨੇ ਨੌਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਨੂੰ ਉਹ ਕੀਰਤਪੁਰ, ਵੀ ਤੁਸੀਂ ਸਾਡੇ ਏਰੀਏ 'ਚ ਰਹੋ ਬਾਈ ਧਾਰੀਏ ਰਾਜੇ, ਇਹਨਾਂ ਦੇ ਏਰੀਏ 'ਚ ਨਾ ਰਹੋ ਮੁਸਲਮਾਨਾਂ ਦੇ 'ਚ ਰੋਜ਼ ਕਲੇਸ਼ ਹੁੰਦਾ।
ਬਾਈ ਧਰੇ ਰਾਜਾ,
ਉਹ ਕੀਰਤਪੁਰ ਉਹਨਾਂ ਨੇ ਆਪਣਾ ਰਹੇ ਨੇ, ਅਸਥਾਨ ਹੈ ਉਹ। ਉਹ ਤੋਂ ਬਾਅਦ ਕੋਈ ਜੰਗ ਨਹੀਂ ਹੋਈ ਗੁਰੂ ਘਰ ਦੀ। ਫਿਰ ਨੌਵੇਂ ਪਾਤਸ਼ਾਹ ਪਰੇ ਚਲੇ ਗਏ ਥੋੜਾ ਜਿਹਾ, ਕਿ ਉਰੇ ਦੂਜਿਆਂ ਦਾ ਕਬਜ਼ਾ ਹੋ ਗਿਆ ਨਾ, ਸਮਝੇ ਨਾ। ਧੀਰਮਲ ਦਾ, ਉਹਨੇ ਧੀਰਮਲ ਸੀ ਉਹ ਆਪਣੇ ਪਰੇ anadpur sahib ਉਹਨਾਂ ਨੇ ਨੌਵੇਂ ਪਾਤਸ਼ਾਹ ਨੇ ਉਹ ਬਣਾ ਲਿਆ, ਉੱਥੇ ਬਣਾ ਲਿਆ ਥੋੜਾ ਜਿਹਾ ਪਰੇ। ਏਰੀਆ ਤਾਂ ਨਹੀਂ ਛੱਡਿਆ, ਰਾਜਾ ਤਾਂ ਉਹੀ ਹੈ, ਉਸੇ ਦਾ ਏਰੀਆ, ਰਿਆਸਤ ਉਹੀ ਹੈ। ਚਲ ਉੱਥੇ ਬਣਾ ਲਿਆ, ਉੱਥੇ ਰਹਿੰਦੇ ਰਹੇ। ਉਹਨਾਂ ਨਾਲ ਵੀ ਕੋਈ ਕਲੇਸ਼ ਨਹੀਂ ਪਿਆ। ਸਗੋਂ ਉਹਨਾਂ ਨੂੰ ਇੱਥੇ ਆ ਕੇ ਹਿੰਦੂਆਂ ਨੇ ਆ ਕੇ ਕਿਹਾ ਵੀ ਮਹਾਰਾਜ ਤੁਸੀਂ ਧਰਮ ਬਚਾਓ ਸਾਡਾ। anadpur sahib ਨੇ ਕਿਹਾ, ਉਹ ਮੂਹਰੇ ਲੱਗੇ, ਚਲ ਚਲੋ ਉਸ ਸ਼ਹੀਦੀ ਵੀ ਹੋ ਗਈ। ਦਸਮ ਪਾਤਸ਼ਾਹ ਨਾਲ ਕਲੇਸ਼ ਕਿਹੜੀ ਗੱਲ ਦਾ ਪਿਆ? ਉਹਨਾਂ ਦੇ ਤਾਂ ਪਿਓ ਨੇ ਸ਼ਹਾਦਤ ਦੇਤੀ ਸੀ। ਆਏ ਗੱਲਾਂ ਦਾ ਪਿਆ ਆ ਜਿਹੜੀ ਆਹ ਗੱਲ ਆ, ਜਿਹੜਾ ਆ ਲਿਖਿਆ ਇਹਦਾ ਕਲੇਸ਼ ਪਿਆ
ਬਾਈ ਧਰੇ ਰਾਜਾ ਨਾਲ।
ਬਾਈ ਦਾ ਰਾਜਾ ਨਾਲ। ਉਹਨਾਂ ਦਾ ਧਰਮ ਹੈ, ਇਹ ਕੁਝ ਹੋਰ ਲਿਖ ਰਹੇ ਨੇ।
ਆਹ ਕਲੇਸ਼ ਪਿਆ ਇਹ ਗੱਲਾਂ ਦਾ, ਇਹਨਾਂ ਨੂੰ ਕੀ ਪਤਾ ਜਿਹੜੇ ਮੂਰਖ ਨੇ। ਇਹ ਆ ਦੱਸਣ ਕਿਹੜੀ ਗੱਲ ਦਾ ਕਲੇਸ਼ ਪਿਆ, ਐਕਸਪਲੇਨ ਕਰਨ ਕਲੇਸ਼ ਕਿਹੜੀ ਗੱਲ ਦਾ ਪਿਆ, ਦਸਮ ਪਾਤਸ਼ਾਹ ਨਾਲ ਕਿਉਂ ਕਲੇਸ਼ ਪਿਆ, ਉਹ ਕਿਹੜੀ ਗੱਲ ਸੀ? ਮੁਸਲਮਾਨਾਂ ਨਾਲ ਕੋਈ ਕਲੇਸ਼ ਨਹੀਂ ਸੀ ਉੱਥੇ, ਮੁਸਲਮਾਨ ਤਾਂ ਮਦਦ ਨੂੰ ਆਏ ਨੇ, ਭੇਜੇ ਨੇ, ਸੈਂਟਰ ਗਵਰਨਮੈਂਟ ਨੇ ਭੇਜਣੇ ਸੀ ਉਹ ਤਾਂ। ਇਹਨਾਂ ਨੇ ਮੰਗਿਆ ਵੀ ਅਸੀਂ ਤੁਹਾਡੇ ਅਧੀਨ ਆ, ਸਾਡੀ ਸਪੋਰਟ ਕਰੋ। ਆਹ ਸੀ ਗ੍ਰੰਥ ਜਿਹੜਾ ਲਿਖਿਆ, ਇਹਨੇ ਕਲੇਸ਼ ਪਾਇਆ ਸਾਰਾ। ਕਿਉਂ ਲਿਖਣਾ ਪਿਆ? ਜਿਨ੍ਹਾਂ ਨੇ ਸ਼ਹਾਦਤ ਦਵਾਈ ਇਹ ਮੰਨ ਕੇ ਵੀ ਅਸੀਂ ਸਿੱਖ ਹਾਂ ਤੁਹਾਡੇ, ਉਹ ਮੁੱਕਰ ਗਏ। ਉਹਨਾਂ ਚੋਂ ਕਿਰਪਾ ਰਾਮ ਰਹਿ ਗਿਆ ਇਕੱਲਾ, ਬਾਕੀ ਪਿੱਛੇ ਹਟ ਗਏ। ਸ਼ਹਾਦਤ ਦਵਾਤੀ, ਕਿਰਪਾ ਰਾਮ ਨੇ ਲਿਖਾਇਆ ਇਹ ਸਾਰਾ। ਆਹ ਲਿਖੋ ਹੁਣ ਇਹਨਾਂ ਦੀ ਮੂਰਤੀ ਪੂਜਾ ਤੇ ਸਿੱਧਾ ਹੀ ਛੱਡੋ, ਬਹੁਤ ਕੁਝ ਲਿਖਿਆ ਹੋਇਆ ਉਧਰ, ਆਦਿ ਗੁਰੂ ਗ੍ਰੰਥ ਸਾਹਿਬ ਬਹੁਤ ਕੁਝ ਲਿਖਿਆ ਹੋਇਆ, ਇੱਧਰ ਸਿੱਧਾ ਤੁਸੀਂ ਕਰੋ, ਡਾਇਰੈਕਟ ਅਟੈਕ ਕਰਤਾ ਉਹਨਾਂ ਨੇ। ਆਹ ਡਾਇਰੈਕਟ ਅਟੈਕ ਹੈ ਇਹ, ਉਹ ਇਨਡਾਇਰੈਕਟ ਅਟੈਕ ਹੈ ਉੱਥੇ ਆਦਿ ਬਾਣੀ 'ਚ, ਇਹ ਡਾਇਰੈਕਟ ਐਕਸ਼ਨ ਹੈ ਇੱਥੇ। ਇਹਨਾਂ ਨੂੰ ਬੜਾ ਪਤਾ ਕੀ ਗੱਲ ਹੈ ਇਹ। ਆ Nihang ਸਿੰਘਾਂ ਨੂੰ ਦੇਖਣਾ ਨਹੀਂ ਚਾਹੁੰਦਾ ਕੋਈ, ਬਾਣੇ ਵਾਲਿਆਂ ਨੂੰ। ਆਹੋ, ਆ ਦੂਏ ਨੇ ਜਿਹੜੇ ਇਹ ਘਿਓ ਖਿਚੜੀ ਹੋਏ ਰਹਿੰਦੇ ਨੇ ਅਕਾਲੀ, ਇਹਨਾਂ ਨੂੰ ਕੋਈ ਦੇਖਣਾ ਨਹੀਂ ਚਾਹੁੰਦਾ। ਕਿਉਂ? ਇਹਦੇ ਪਹਿਰਾ ਦਿੰਦੇ ਨੇ ਦਸਮ ਗ੍ਰੰਥ। ਇਹ ਕਿੱਥੋਂ ਗੱਲ ਚੱਲਦੀ ਹੈ, ਕਿਉਂ ਚੱਲਦੀ ਹੈ, ਸਾਨੂੰ ਤਾਂ ਪਤਾ ਹੀ ਹੈ ਹੁਣ, ਸਾਨੂੰ ਕੋ ਭੁੱਲਿਆ ਹੋਇਆ। ਆ ਜਿਹੜੇ ਇਹਨਾਂ ਦਾ ਧਰਮ ਨਾਲ ਸੰਬੰਧ ਕੋਈ ਨਹੀਂ, ਡੁਗ ਡੁਗੀ ਹੋਈ ਵਜਾਈ ਜਾਂਦੇ, ਬੇਮਤਲਬ ਹੈ, ਨਾ ਕੋਈ ਲੈਣ ਨਾ ਦੇਣ ਨਾ ਧਰਮ ਨਾਲ ਸੰਬੰਧ।
ਲੋਕ ਚੱਤ੍ਰ ਦਸ ਖੇਲ ਰਚਾਇਓ।
ਚੌਦਾਂ ਲੋਕਾਂ ਦੇ ਵਿੱਚ ਐਸਾ ਖੇਲ ਰਚਾਇਆ ਹੋਇਆ ਉਹਨੇ, ਚਤੁਰਦਾਸਾਂ ਚੌਦਾਂ ਲੋਕਾਂ 'ਚ ਸਾਰਾ ਖੇਲ ਉਹਦਾ ਹੀ ਰਚਾਇਆ ਹੋਇਆ, ਹੁਕਮ ਦਾ ਹੀ ਖੇਲ ਰਚਾਇਆ ਹੋਇਆ, ਆਦਿ ਪੁਰਖ ਦਾ ਖੇਲ ਹੈ ਇਹ,
ਅਕਾਲ ਦਾ।
ਅਕਾਲ ਦਾ। ਹਾਂਜੀ,
ਬਹੁਰ ਆਪ ਹੀ ਬੀਚ ਮਿਲਾਇਓ।
ਬਸ ਜਿੰਨਾ ਚਿਰ ਖੇਲ ਖੇਲਦਾ ਬਾਕੀ ਉਹ ਮਦਾਰੀ ਵਾਲੇ ਤਮਾਸ਼ੇ ਵਾਲੀ ਗੱਲ ਹੈ। ਬਾਜੀਗਰ ਡੰਕ ਵਜਾਈ ਸਭ ਖਲਕ ਤਮਾਸ਼ੇ ਆਈ, ਬਾਜੀਗਰ ਸੁਆਂਗ ਸਕੇਲਾ ਆਪਣੇ ਕੋਲ ਰਵੇ, ਆਪਣੇ ਰੰਗ ਰਵੇ ਅਕੇਲਾ।
ਆਪਣੇ ਰੰਗ ਰਵੇ ਅਕੇਲਾ।
ਆ ਉਹੀ ਗੱਲ ਕਹੇ, ਉਹੀ ਹੈ ਨਾ। ਬਾਹਰ ਆਪ ਹੀ ਵੀ ਕਹਿੰਦੇ ਫੇਰ ਆਪਣੀ ਉਸੇ ਥੈਲੀ 'ਚ ਪਾ ਲੈਂਦਾ ਸਭ ਕੁਝ ਇਕੱਠਾ ਕਰਕੇ, ਮਦਾਰੀ ਦੀ ਥੈਲੀ 'ਚੋਂ ਬਾਹਰ ਕੱਢ ਦਿੰਦਾ ਪਹਿਲਾਂ ਸਭ ਕੁਝ।
ਬਹੁਰ ਆਪ ਹੀ ਬੀਚ ਮਿਲਾਇਓ।
ਆ ਬਹੁਤ ਕੋਈ ਸਾਰਾ ਮਦਾਰੀ ਦੀ ਝੋਲੀ ਚੋਂ ਨਿਕਲਿਆ ਹੋਇਆ, ਫਿਰ ਆਪਣਾ ਮਦਾਰੀ ਇਕੱਠਾ ਕਰ ਲੈਂਦਾ ਸਮਾਨ ਸਾਰਾ ਤਮਾਸ਼ਾ ਦਿਖਾ ਕੇ। ਆ ਗੱਲ।
ਦਾਨਵ ਦੇਵ ਫਨਿੰਦ ਅਪਾਰਾ।
ਦਾਨਵ ਦੇਵ ਫਨਿੰਦ ਅਪਾਰਾ, ਇਹਨਾਂ ਦਾ ਸ਼ੇਸ਼ਨਾਗ ਫਨਿੰਦ ਇੱਕੋ ਹੀ ਹੈ, ਅਪਾਰਾ ਹੀ ਨੇ ਕਹਿੰਦੇ ਇੱਥੇ, ਪਤਾ ਹੀ ਨਹੀਂ ਕਿੰਨੇ ਸ਼ੇਸ਼ਨਾਗ ਨੇ, ਕਿੰਨੇ ਦਾਨਵ ਨੇ, ਕਿੰਨੇ ਦੇਵ ਨੇ। ਅਪਾਰਾ ਅਣਗਿਣਤ। ਹਾਂ,
ਗੰਧਰਬ ਜਛ ਰਚੈ ਸੁਭ ਚਾਰਾ।
ਗੰਧਰਵ ਜਿਹੜੇ ਰਾਗੀ ਨੇ, ਵਜਾਉਣ ਵਾਲੇ ਨੇ, ਗੰਧਰਵ ਹੁੰਦੇ ਨੇ ਜਿਹੜੇ ਸਾਜ਼ ਵਜਾਉਂਦੇ ਨੇ, ਜੱਛ ਨੇ ਜਿਹੜੇ ਗਾਉਣ ਵਾਲੇ ਆ, ਨੱਚਣ ਵਾਲੇ ਨੇ। ਰਚੇ ਬਥੇਰੇ ਰਚੇ ਨੇ ਸ਼ੁਭ ਚਾਰਾ, ਉਹ ਸ਼ੁਭ ਬਾਣੀ ਗਾਉਂਦੇ ਹੁੰਦੇ ਸੀ ਪਹਿਲਾਂ ਦੇਵਤਿਆਂ ਦੇ। ਆ ਜਿਹੜੇ ਨੇ ਨਾ ਕੀਰਤਨ ਜਿਵੇਂ ਆਪਾਂ ਕਰਦੇ ਹਾਂ, ਇਹੋ ਜਿਹਾ ਹੀ ਕੁਝ ਕਰਦੇ ਸੀ ਉਹ ਉਸ ਵੇਲੇ। ਜਿਵੇਂ ਆਪਾਂ ਕੀਰਤਨ ਕਰਦੇ ਹਾਂ ਨਾ, ਇਹੋ ਜਿਹਾ ਕੁਛ ਕਰਦੇ ਸੀ ਉਹ ਵੀ।
ਭੂਤ ਭਵਿੱਖ ਭਵਾਨ ਕਹਾਣੀ।
ਭੂਤ ਭਵਿੱਖ ਭਵਾਨ ਕਹਾਣੀ, ਭੂਤ ਭਵਿੱਖ ਭਵਾਨ ਕਹਾਣੀ, ਤਿੰਨ ਲੋਕ ਤਿੰਨ ਕਾਲ ਹੋ ਗਏ, ਭੂਤ ਭਵਿੱਖ ਔਰ ਭਵਾਨ, ਤਿੰਨੇ ਹੋਏ, ਚੌਥਾ ਕਿੱਥੇ ਗਿਆ? ਕਾਲ ਤਿੰਨੇ ਹੁੰਦੇ ਨੇ, ਤਿੰਨੇ ਲੋਕ ਨੇ। ਉਹ ਆਦਿ ਸੱਚ ਹੈ ਨਾ, ਉਹ ਪਰੇ ਹੈ ਨਾ। ਤੇ ਜੁਗ ਆਦਿ ਸੱਚ, ਜੁਗ ਤਿੰਨੇ ਨੇ, ਚਾਰ ਜੁਗ ਹੁੰਦੇ ਹੀ ਨਹੀਂ। ਭੂਤ ਭਵਿੱਖ ਭਵਾਨ ਤਾਂ ਕਹੇ ਤਾਂ ਜੁਗ ਤਾਂ ਤਿੰਨੇ ਹੀ ਨੇ। ਜੇ ਮਾਇਆ ਦਾ ਜੁਗ ਨੇ ਜਾਂ ਮਾਇਆ ਨਹੀਂ, ਫਿਰ ਜੁਗ ਨਹੀਂ ਹੁੰਦਾ ਕੋਈ। ਮਾਇਆ 'ਚ ਕਾਲ ਹੁੰਦੇ ਨੇ, ਮਾਇਆ ਤੇ ਜਦ ਮਾਇਆ ਨਹੀਂ ਹੁੰਦੀ ਫਿਰ ਕਾਲ ਵੀ ਨਹੀਂ ਹੁੰਦਾ ਕੋਈ। ਮਾਇਆ ਦੇ ਬਾਅਦ ਚੌਥਾ ਕਾਲ ਹੁਣ ਵੀ ਹੈਗਾ, ਉਹ ਰਹਿੰਦਾ ਹੀ, ਉਹ ਤਾਂ ਹਮੇਸ਼ਾ ਹੀ ਰਹਿੰਦਾ। ਚੌਥਾ ਕਾਲ ਹੈ ਤਾਂ ਸਭ ਕਾਸੇ ਦਾ ਕਾਲ ਹੈ। ਚੌਥਾ ਕਾਲ ਹੈ ਤਾਂ ਮਹਾਕਾਲ ਹੈ।
ਉਹੀ ਅਕਾਲ ਹੈ।
ਚੌਥਾ ਕਾਲ ਹੈ ਤਾਂ ਮਹਾਕਾਲ ਹੈ, ਉਹ ਅਕਾਲ ਵੀ ਹੈ, ਅਕਾਲ ਵੀ ਹੈ। ਉਹ ਚੌਥਾ ਕਾਲ ਤਾਂ ਸਾਰਿਆਂ ਦਾ ਪੈਦਾ ਕਰਨ ਵਾਲਾ, ਸਾਰਿਆਂ ਦਾ ਸਭ ਕੋ ਕਾਲ ਸਭਨ ਕੋ ਕਰਤਾ ਹੀ ਤਾਂ ਚੌਥਾ ਕਾਲ ਹੈ। ਇਹ ਉਹਨੂੰ ਵੀ ਮਾਇਆ ਜੇ ਵਾੜੀ ਬੈਠੇ ਨੇ। ਜੇ ਮਾਇਆ 'ਚ ਨਾ ਵਾੜਦੇ, ਚੌਥੇ ਕਾਲ ਦਾ ਜਵਾਬ ਕਿਵੇਂ ਦਿੰਦੇ? ਜਦ ਪੰਡਤ ਨੇ ਵਾੜ ਪਾੜੀ ਹੈ, ਚੌਥਾ ਕਾਲ ਮਾਇਆ 'ਚ ਵਾੜ ਲਿਆ, ਬਾਹਰ ਕਿਵੇਂ ਛੱਡ ਦਿੰਦਾ? ਚੌਥਾ ਕਾਲ ਮਾਇਆ 'ਚ ਪੰਡਤ ਨੇ ਤਾਂ ਵਾੜਿਆ। ਫਿਰ ਪੰਡਤ ਇਹ ਦੱਸੇ, ਜਦ ਮਹਾਪਰਲੇ ਆ ਜਾਂਦੀ ਹੈ, ਜਿਹੜਾ ਕਿਹਾ ਵੀ ਅਰਬਦ ਨਰਬਦ ਧੰਦੂਕਾਰਾ, ਫਿਰ ਇਹ ਪੰਜਵਾਂ ਕਾਲ ਹੋਇਆ ਨਾ। ਜਦ ਸੰਸਾਰ ਨਹੀਂ ਹੁੰਦਾ, ਰਚਨਾ ਨਹੀਂ ਹੁੰਦੀ, ਉਹ ਜਿਹੜਾ ਸਮਾਂ ਹੈ ਅਰਬਾਂ ਖਰਬਾਂ ਸਾਲਾਂ ਦਾ, ਉਹ ਫਿਰ ਪੰਜਵਾਂ ਕਾਲ ਹੋਇਆ ਨਾ। ਚਾਰ ਕਾਲ ਤਾਂ ਮਾਇਆ 'ਚ ਹੋ ਗਏ, ਮਾਇਆ ਤਾਂ ਖਤਮ ਹੋ ਗਈ। ਫਿਰ ਕਾਲ ਚਾਰ ਕਿਵੇਂ ਰਹਿ ਗਏ? ਕਾਲ ਤਾਂ ਪੰਜ ਹੋ ਗਏ। ਫਿਰ ਇੰਨੀ ਅਕਲ ਤਾਂ ਸਿੱਖਾਂ ਨੂੰ ਵੀ ਨਹੀਂ ਹੈ, ਪ੍ਰਚਾਰਕਾਂ ਨੂੰ, ਵਿਦਵਾਨਾਂ ਨੂੰ ਵੀ ਕਾਲ ਬੁੱਝ ਲੈਂਦੇ। ਉਹ ਕਾਲਾਂ ਤੇ ਅਟੈਕ ਨਹੀਂ ਕੀਤਾ ਇਹਨਾਂ ਨੇ, ਕਾਲ ਚਾਰ ਮੰਨੀ ਬੈਠੇ ਨੇ ਸਾਰੇ ਵਿਦਵਾਨਾਂ ਸਾਹਿਬ ਸੀ ਉਹਦੀ, ਤਾਂ ਕਹਿਣਾ ਹੁੰਦਾ ਮੈਂ ਪੰਡਤ ਹੈ, ਉਹ ਪੰਡਤ ਦਾ ਚੇਲੇ ਨੇ ਸਾਰੇ ਇਹ। ਕਾਲ ਪੰਜ ਕਿਉਂ ਨਾ ਮੰਨੇ, ਪੰਜ ਹੋ ਗਏ ਕਾਲ, ਫਿਰ ਕਾਲ ਤਿੰਨੇ ਨੇ ਮਾਇਆ 'ਚ, ਤਿੰਨੇ ਹੁੰਦੇ ਨੇ। ਚੌਥਾ ਕਾਲ ਜਿਹੜਾ ਹੈਗਾ ਉਹ ਅਕਾਲ ਹੈ, ਸੱਚਖੰਡ, ਉਹ ਤਾਂ ਹਮੇਸ਼ਾ ਹੀ ਰਹਿੰਦਾ, ਉਹਦਾ ਕੀ ਹੁਣ ਵੀ ਹੈਗਾ। ਕਲਯੁਗ ਹੈ ਆ ਆ ਹੁਣ ਦੋ ਯੁੱਗ ਨੇ ਸਾਡੇ ਵਾਸਤੇ, ਦੋ ਨੇ, ਜਾਂ ਤਾਂ ਅਸੀਂ ਕਲਯੁਗ 'ਚ ਰਹਾਂਗੇ ਜਾਂ ਸਤਯੁਗ 'ਚ ਰਹਾਂਗੇ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਜੇ ਕਲਯੁਗ ਨਾ ਹੋਤਾ ਫਿਰ ਕੀ ਹੋਤਾ, ਫਿਰ ਸਤਯੁਗ ਹੋਤਾ।
ਤਾਂ ਕਲਯੁਗ
ਜੇ ਕਲਯੁਗ ਨਾ ਹੋਤਾ ਫਿਰ ਉਹ ਤਾਂ ਕਹਿੰਦੇ ਨਾ ਕਲਯੁਗ 'ਚ ਹੁਣ ਸਾਰੇ ਹੀ ਆ। ਗੁਰੂ ਸਾਹਿਬ ਇਹਨੂੰ ਰੱਦ ਕਰ ਰਹੇ ਨੇ। ਜਿਹੜਾ ਮਿਲਿਆ ਹੋਇਆ ਉਹਦੇ ਵਾਸਤੇ ਕਲਯੁਗ ਨਹੀਂ ਹੈ। ਜਿਹਦੇ ਅੰਦਰ ਕਲਪਨਾ ਉਹ ਕਲਯੁਗ ਹੈ, ਜਿਹਦੇ ਅੰਦਰ ਕਲਪਨਾ ਨਹੀਂ ਹੈ ਉਹ ਕਲਯੁਗ ਨਹੀਂ, ਉਹ ਸਤਯੁਗ ਹੈ।
ਘਟ ਘਟ ਕੇ ਪਟ ਪਟ ਕੀ ਜਾਨੀ।
ਘਟ ਘਟ ਕੇ ਪਟ ਪਟ ਕੀ ਜਾਣੀ, ਘਟ ਘਟ ਕੇ ਤੇ ਜਾਣੀ, ਪਟ ਪਟ ਕੇ ਵੀ ਜਾਣੀ। ਅੰਦਰਲਾ ਹਰੇਕ ਪੜਦਾ ਜਾਣਦਾ, ਕੋਈ ਮੋਟਾ ਹੀ ਨਹੀਂ ਜਾਣਦਾ। ਇੱਕ ਤਾਂ ਹੈ ਆਦਮੀ ਨੂੰ ਮੈਂ ਜਾਣਦਾ, ਇੱਕ ਆਦਮੀ ਦੇ ਅੰਦਰ ਹਾਂ ਪੂਰੇ ਪਰਦੇ ਜਾਣਦਾ।
ਭਰਮ ਕੇ ਪਰਦੇ, ਭਰਮ ਕੇ ਪਰਦੇ ਸਤਿਗੁਰ ਖੋਲੇ।
ਘਟ ਘਟ ਕੇ ਪੜ ਪੜ ਕੀ ਜਾਣੀ, ਇੱਕ ਪੜਦਾ ਵੀ ਨਹੀਂ ਉਹ ਤੇ ਲੁਕਿਆ ਹੋਇਆ ਕਿਸੇ ਦਾ। ਜਿੰਨੇ ਪਰਦੇ ਵੀ ਤੇਰੇ ਪਾਏ ਹੋਏ ਨੇ ਨਾ ਲੋਕਾਂ ਤੋਂ, ਉਹ ਸਾਰੇ ਜਾਣਦਾ। ਪਰਦੇ ਪਬਲਿਕ ਤੋਂ ਪਾਲੂ, ਉਹ ਤਾਂ ਕਿਵੇਂ ਪਾਲੂਗਾ? ਜਿਹੜਾ ਗਾਂ ਪਰਦਿਆਂ ਤੋਂ ਥੱਲੇ ਦਾ ਆਪ ਬੈਠਾ, ਜਿਹਦੇ ਉੱਤੇ ਪਰਦੇ ਪਾਏ ਨੂੰ ਤਾਂ ਪਤਾ ਹੈ ਜਾਂ ਪਰਦਾ ਉੱਤੇ ਪੈਂਦਾ। ਆਦਮੀ ਤੇ ਇੱਕ ਕੱਪੜਾ ਦੇ ਦਿੱਤਾ, ਇੱਕ ਹੋਰ ਦੇ ਦਿੱਤਾ, ਉਹਨੂੰ ਤਾਂ ਪਤਾ ਲੱਗਦਾ ਕੱਪੜੇ ਦੇਈ ਜਾਂਦਾ, ਉਹਨੂੰ ਪਤਾ ਉੱਤੇ ਕਿੰਨਾ ਬੋਝ ਹੈ, ਕਿੰਨੇ ਕੱਪੜੇ ਦਿੱਤੇ ਹੋਏ ਨੇ। ਪੜ ਪੜ ਕੀ ਜਾਣੀ।
ਤਾਤ ਮਾਤ ਜਿਹ ਜਾਤ ਨ ਪਾਤਾ।
ਤਾਤ ਮਾਤ ਜੇ ਜਾਤ ਨਾ ਪਾਤਾ, ਤਾਤ ਮਾਤ ਉਹਦਾ ਤਾਤ ਮਾਤ ਕੋਈ ਨਹੀਂ ਹੈ, ਜਾਤ ਪਾਤ ਕੋਈ ਨਹੀਂ ਹੈ।
ਇਹ
ਤੇ ਜਾਤ ਪਾਤ ਫਿਰ ਆ ਕਿੱਥੋਂ ਗਈ? ਜਾਤ ਪਾਤ ਕਿੱਥੋਂ ਆਈ? ਸੰਸਾਰ ਜਾਤ ਪਾਤ ਕਿੱਥੋਂ ਆਈ? ਉਹ ਤਾਂ ਕਹਿੰਦੇ ਜਾਤ ਪਾਤ ਹੁੰਦੀ ਹੋ ਨਹੀਂ, ਕੋਈ ਹੈ ਉਹ ਨਹੀਂ। ਜੇ ਸਾਰੇ ਉਹਦੀ ਅੰਸ਼ ਨੇ ਤਾਂ ਇਹਨਾਂ ਦੀ ਜਾਤ ਪਾਤ ਕਿਵੇਂ ਬਣ ਗਈ? ਇਹ ਬਣਾਈ ਸ਼ਾਤਰ ਬਾਹਮਣ ਨੇ ਦਿਮਾਗ 'ਚ, ਵਿਪਰ ਦਾ ਸ਼ਾਤਰ ਦਿਮਾਗ ਉਹਨੇ ਬਣਾਈ ਜਾਤ ਪਾਤ। ਉਹਨੂੰ ਚਾਹੀਦੇ ਸੀ ਆਪਣੀ ਸੇਵਾ ਕਰਨ ਵਾਲੇ।
ਉਹਨੂੰ ਚਾਹੀਦੇ ਤੇ ਨਾ ਇਹ ਸ਼ਾਤਰ ਇੱਥੇ ਦੇ ਜਿਹੜੇ ਸ਼ਾਤਰ ਦਿਮਾਗ ਨੇ ਨਾ, ਉਹਨਾਂ ਦੀਆਂ ਕਾਢਾਂ ਨੇ। ਉੱਥੋਂ ਤਾਂ ਹੀ ਕੱਢੇ ਨੇ ਸ਼ਾਤਰ ਤੇ, ਉੱਥੇ ਕਿਹੜਾ ਟਿਕਦੇ ਤੇ। ਜਿਹੜੇ ਜ਼ਿਆਦਾ ਖਰਾਬ ਹੁੰਦੇ ਜੇਲ੍ਹ 'ਚ ਵੀ ਨਹੀਂ ਟਿਕਦੇ, ਜਾ ਕੇ ਉੱਥੇ ਪਾਰਟੀਆਂ ਬਣਾ ਲੈਂਦੇ ਨੇ। ਕਈ ਤਾਂ ਬੰਦੇ ਜਾ ਕੇ ਜੇਲ੍ਹ ਸੁਧਰ ਜਾਂਦੇ ਨੇ, ਪਛਤਾਉਂਦੇ ਨੇ, ਬਹੁਤੇ ਤਾਂ ਸੁਧਰ ਜਾਂਦੇ ਨੇ। ਕੁਝ ਐਸੇ ਵੀ ਹੁੰਦੇ ਨੇ ਜਿਹੜੇ ਜੇਲ੍ਹ ਦੇ ਵਿੱਚ ਵੀ ਰਾਜੇ ਕਰਦੇ ਨੇ ਜਾ ਕੇ, ਤੇ ਸ਼ਾਤਰ ਹੁੰਦੇ ਨੇ, ਉੱਥੇ ਵੀ ਰਾਜ ਕਰਨਾ ਚਾਹੁੰਦੇ ਨੇ, ਚਾਹੇ ਪੁਲਿਸ ਦਾ ਰਾਜ ਹੈ ਉੱਥੇ, ਪਰ ਰਾਜ ਆਪਣਾ, ਪੁਲਿਸ ਵੀ ਉਹ ਕੁਪੱਤਿਆਂ ਤੋਂ ਜਗਦੀ ਹੁੰਦੀ ਹੈ। ਇਸ ਕਰਕੇ ਸੱਚ ਵੀ ਕਈ ਵਾਰ ਗੁਪਤ ਹੋ ਜਾਂਦਾ ਕੁਪੱਤਿਆਂ ਤੋਂ, ਇਹਨਾਂ ਤੋਂ ਕਈ ਵਾਰ ਗੁਪਤ ਹੋ ਜਾਂਦਾ ਵੀ ਇਹਨਾਂ ਨੂੰ ਕੁਪੱਤ ਪਰਾਂ ਕਰ ਲੈਣ ਦੋ। ਪਬਲਿਕ ਜੋ ਉਹਨਾਂ ਦੇ ਨਾਲ ਹੁੰਦੀ ਹੈ, ਪਬਲਿਕ ਜਿਹਦੇ ਨਾਲ ਹੋਵੇ, ਜਿਹੜੇ ਸਿਆਣੇ ਬੰਦੇ ਹੁੰਦੇ ਨੇ ਉਹ ਫਿਰ ਚੁੱਪ ਵੱਟ ਜਾਂਦੇ ਨੇ ਕੋਈ ਚਿਰ ਖਾਤਰ। ਠੀਕ ਟਾਈਮ ਤੇ ਸੱਚ ਪ੍ਰਗਟ ਹੁੰਦਾ ਹੈ, ਜੇ ਸਮਾਂ ਹੁੰਦਾ ਫਿਰ ਪ੍ਰਗਟ ਹੋ ਜਾਂਦਾ। ਉਹਨੂੰ ਕੋਈ ਸਾਰੇ ਪਤਾ ਹੈ ਨਾ, ਤੇ ਲੋੜ ਆ ਉਹਦੀ ਪ੍ਰਗਟ ਹੋ ਜਾਂਦਾ। ਜੇ ਉਹਦੀ ਲੋੜ ਹੀ ਨਹੀਂ ਲੋਕਾਂ ਨੂੰ, ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਬੋਲ। ਕਬੀਰਾ ਕਹਿੰਦਾ ਜੇ ਤੇਰੇ ਕੋਲ ਨਾਮ ਦੀ ਹੈ ਪੰਡਤ ਤਾਂ ਖੋਲ ਨਾ ਉਹਨੂੰ, ਪਾਰਖੂ ਆ ਕੇ ਖੋਲ, ਜਿੱਥੇ ਸੌਦਾ ਲੈਣਾ ਉੱਥੇ ਖੋਲ ਲੈ, ਗੰਢੜੀ ਨਹੀਂ ਖੋਲੇ ਨਾ।
ਏਕ ਰੰਗ ਕਾਹੂ ਨਹੀਂ ਰਾਤਾ।
ਇਹ ਰੰਗ ਰਹਿੰਦਾ, ਕਾਹੂ ਨਹੀਂ ਰਾਤਾ, ਕਿਸੇ ਚੀਜ਼ ਨਾਲ ਨਹੀਂ ਜੁੜਿਆ ਹੋਇਆ ਬਾਹਰ, ਆਪਣੇ ਇੱਕ ਰੰਗ 'ਚ ਰਹਿੰਦਾ। ਕੋਈ ਪ੍ਰਭਾਵ ਮਾਇਆ ਦਾ ਕਿਸੇ ਚੀਜ਼ ਦਾ ਉੱਤੇ ਕੋਈ ਪ੍ਰਭਾਵ ਨਹੀਂ ਪੈਂਦਾ।
ਆਪਣੇ ਰੰਗ ਰਵੇ ਅਕੇਲਾ।
ਹਾਂ, ਆਪਣੇ ਰੰਗ ਰਵੇ ਪਏ, ਉਹ ਨਹੀਂ ਕਿਸੇ ਨਾਲ ਰਹਿੰਦਾ, ਕੋਈ ਸੰਸਾਰ 'ਚ ਪ੍ਰਭਾਵ ਨਹੀਂ ਪੈਂਦਾ। ਜ਼ੁਲਮ ਹੋਈ ਜਾਂਦੇ ਨੇ, ਉਹ ਸਭ ਕੋ ਉਹਦਾ ਕੀਤਾ ਹੀ ਹੁੰਦਾ, ਹੁੰਦਾ ਕਦੀ ਉਹ ਜੋ ਕਰਦਾ ਹੁੰਦਾ ਤਾਂ ਉਹੀ ਹੈ। ਸਾਨੂੰ ਸਾਡੇ ਤੇ ਪ੍ਰਭਾਵ ਤਾਂ ਪੈਂਦਾ, ਸਾਨੂੰ ਲੱਗਦਾ ਵੀ ਆਹ ਫਲਾਨਾ ਬੰਦਾ ਕਰਦਾ, ਉਹ ਕਰਦਾ। ਉਹ ਤੇ ਪ੍ਰਭਾਵ ਕੀ, ਉਹ ਤਾਂ ਆਪੇ ਕਰਦਾ ਜਿਹੜਾ ਉਹ ਕਰਦਾ। ਡੋਰੀ ਹਿਲਾਉਂਦਾ ਤਾਂ ਹਿਲਦੀ ਹੈ।
ਸਰਬ ਜੋਤ ਕੇ ਬੀਚ ਸਮਾਨਾ।
ਸਰਬ ਜੋਤ ਕੇ ਵਿੱਚ ਸਮਾਨਾ, ਜਿੰਨੀ ਜੋਤ ਹੈ ਸਾਰਿਆਂ ਦੇ ਵਿੱਚ ਸਮਾਇਆ ਹੋਇਆ। ਕਿਉਂ ਸਮਾਇਆ? ਜੋਤ ਕਾਬੂ 'ਚ ਨਹੀਂ ਕਰਨੀ, ਸਮਾ ਕੇ ਕਾਬੂ 'ਚ ਕਰਨੀ ਹੈ। ਜੇ ਸਰੀਰ 'ਚ ਜੋਤ ਸਮਾਈ ਹੋਈ ਹੈ ਤਾਂ ਸਰੀਰ ਕਾਬੂ 'ਚ ਹੈ। ਜੇ ਜੋਤ ਮਨ ਸਰੀਰ 'ਚ ਸਮਾਇਆ ਹੋਇਆ ਤਾਂ ਸਰੀਰ ਕਾਬੂ 'ਚ ਹੈ, ਬੇਕਾਬੂ ਸਰੀਰ ਵੀ ਹੋ ਜਵੇ। ਇਸ ਕਰਕੇ ਉਹ ਜੋਤ 'ਚ ਸਮਾਇਆ, ਜੋਤ ਕਾਬੂ ਕੀਤੀ ਹੈ, ਉਹਨੇ ਸਰੀਰ ਨਹੀਂ ਕਾਬੂ ਕੀਤਾ। ਉਹ ਜੋਤ ਨੇ ਸਰੀਰ ਕਾਬੂ ਕੀਤਾ, ਉਹਨੇ ਜੋਤ ਕਾਬੂ ਕੀਤੀ ਹੈ, ਜੋਤ ਨੇ ਸਰੀਰ ਕਾਬੂ ਕੀਤਾ। ਇਸ ਕਰਕੇ ਉਹਦਾ ਸਭ ਕੁਝ ਉਹਦੇ ਕਾਬੂ 'ਚ ਹੀ ਹੈ।
ਸਭਹੂ ਸਰਬ ਠੌਰ ਪਹਿਚਾਨਾ।
ਸਭੂ ਸਰਬ ਠੌਰ ਪਹਿਚਾਨ, ਸਾਰੇ ਕਹਿੰਦੇ ਨੇ, ਸਾਰਿਆਂ ਨੇ ਮੰਨ ਲਈ ਇਹ ਗੱਲ ਕਿ ਸਾਰੀ ਜਗ੍ਹਾ ਹੋਏਗਾ, ਸਾਰਿਆਂ ਦੇ ਵਿੱਚ। ਇਸ ਗੱਲ ਤੇ ਕੋਈ ਉਹ ਨਹੀਂ ਹੈ, ਕਿਸੇ ਧਰਮ ਦੀਆਂ ਦੋ ਰਾਇਆਂ ਨਹੀਂ ਇਸ ਗੱਲ ਤੇ ਕਿ ਵੀ ਸਭ ਦੇ ਅੰਦਰ ਨਹੀਂ ਹੈ। ਜਿੰਨੇ ਵੀ ਅੱਜ ਤੱਕ ਧਰਮ ਹੋਏ ਨੇ, ਸਾਰਿਆਂ ਨੇ ਕਹਿੰਦੇ ਪਹਿਚਾਣੀ ਇਹ ਗੱਲ ਵੀ ਸਭ ਜਗ੍ਹਾ ਹੀ ਹੈਗਾ ਭਾਈ, ਉਹ ਸਰਬ ਵਿਆਪੀ ਵੀ ਹੈਗਾ, ਸਾਰਿਆਂ ਦੇ ਅੰਦਰ ਵੀ ਹੈਗਾ। ਇਸ ਗੱਲ ਤੇ ਕੋਈ ਭੁਲੇਖਾ ਨਹੀਂ ਹੈ ਕਿਸੇ ਨੂੰ, ਨਾ ਮਤਭੇਦ ਹੈ ਇਸ ਗੱਲ ਤੇ।
ਕਾਲ ਰਹਿਤ ਅਨਕਾਲ ਸਰੂਪਾ।
ਕਾਲ ਰਹਿਤ ਉਹਦਾ ਕਾਲ ਹੀ ਨਹੀਂ ਹੈ, ਜੋਤ ਦਾ ਕਾਲ ਹੁੰਦਾ ਹੀ ਨਹੀਂ, ਅਕਾਲ ਹੈ ਨਾ, ਅਨਕਾਲ ਸਰੂਪਾ, ਉਹਦਾ ਸਰੂਪ ਬਿਨਾਂ ਕਾਲ ਤੋਂ, ਉਹਦਾ ਸਿਰਫ ਸਰੂਪ ਪ੍ਰਗਟ ਹੁੰਦਾ, ਗੁਪਤ ਹੋ ਜਾਂਦਾ।
ਅਲਖ ਪੁਰਖ ਅਬਗਤ ਅਬਧੂਤਾ।
ਜਿਵੇਂ ਕੱਛੂ ਹੈ ਨਾ, ਕੱਛੂ ਆਪਣੇ ਪੰਜੇ ਅਰ ਸਿਰੀ ਬਾਹਰ ਕੱਢ ਲਵੇ ਔਰ ਅੰਦਰ ਕਰ ਲਵੇ। ਜਦ ਸਿਰੀ ਔਰ ਪੰਜੇ ਬਾਹਰ ਕੱਢਦਾ ਕੱਛੂ ਤੁਰਨ ਲੱਗ ਜਾਂਦਾ, ਨਹੀਂ ਕੱਢਦਾ ਤਾਂ ਚੁੱਪ ਕਰਕੇ ਇੱਕ ਥਾਂ ਪਿਆ ਰਹਿੰਦਾ। ਪਰ ਇਹੋ ਜਿਹਾ ਸਰੂਪ ਦੱਸਦੇ ਨੇ, ਜੇ ਮਿਸਾਲ ਦਿੰਦੇ ਹੁੰਦੇ ਨੇ ਨਾ, ਤਾਂ ਇਹੋ ਜਿਹੇ ਸਰੂਪ ਦੀ ਦਿੰਦੇ ਹੁੰਦੇ ਸੀ ਅੱਗੇ। ਜਦੋਂ ਆਪਣੇ ਪੰਜੇ ਯਾਰ ਸਰੀਰ ਅੰਦਰ ਕਰ ਲੈਂਦਾ ਬਸ ਫਿਰ ਉਹ ਕੀ ਹੈ, ਫਿਰ ਸੁੰਨ ਸਮਾਧ ਹੈ। ਸਰੀਰ ਅੰਦਰ ਸਭ ਕੁ ਅੰਦਰ ਹੀ ਹੈ ਨਾ, ਮਰਿਆ ਤਾਂ ਕੁਝ ਨਹੀਂ ਨਾ।
ਸੌਂਸ ਕੇਲਾ।
ਜਦੋਂ ਆਪਣੇ ਬਾਹਰ ਕੱਢ ਲੈਂਦਾ ਫਿਰ ਤੁਰਨ ਲੱਗ ਜਾਂਦਾ, ਫਿਰ ਫਿਰ ਸ਼ਬਦ ਰੂਪ ਹੋ ਜਾਂਦਾ। ਬਸ ਇੰਨਾ ਕੁ ਫਰਕ ਹੈ, ਹੋਰ ਕੁਝ ਨਹੀਂ ਹੈ। ਦੋ ਹਾਲਤਾਂ 'ਚ ਕੱਛੂ ਜਿਉਂਦਾ ਹੀ ਹੈ, ਉਹ ਆਪਣੀ ਸਿਰੀ ਬਾਹਰ ਕੱਢ ਲਈ, ਜਾਂ ਮਰਜ਼ੀ ਹੁੰਦੀ ਬਾਹਰ ਕੱਢ ਲੈਂਦਾ ਕੱਛੂ, ਕਿਸੇ ਦੇ ਕਹੇ ਤੇ ਕੱਢਦਾ ਨਹੀਂ। ਇਸ ਕਰਕੇ ਉਹਦੀ ਜਾਂ ਮਰਜ਼ੀ ਹੈ ਸਿਰੀ ਬਾਹਰ ਕੱਢ ਲੈਂਦਾ, ਪੰਜੇ ਬਾਹਰ ਕੱਢ ਲੈਂਦਾ, ਪੈਰ ਬਾਹਰ ਕੱਢ ਲੈਂਦਾ, ਤੁਰ ਪੈਂਦਾ ਜਦ ਮਰਜ਼ੀ ਹੁੰਦੀ ਹੈ, ਆਪਣਾ ਸਭ ਕੁਝ ਅੰਦਰ ਕਰ ਲੈਂਦਾ ਆ ਹੈ। ਹਾਂਜੀ,
ਅਲਖ ਪੁਰਖ ਅਬਗਤ ਅਬਧੂਤਾ।
ਅਲੱਗ ਪੁਰਖ ਹੈ ਉਹ, ਅਵਗਤ ਹੈ। ਅਵਗਤ ਕਹਿੰਦੇ ਨੇ ਉਹ ਜਿੱਥੇ ਜੋਤ ਹੈ ਉੱਥੇ ਉਹ ਹੈਗਾ। ਉਹ ਤੋਂ ਜੋਤ ਨੂੰ ਤੁਸੀਂ ਵੱਖਰਾ ਨਹੀਂ ਦੇਖ ਸਕਦੇ ਕਿਤੇ, ਵੱਖਰਾ ਨਹੀਂ ਦੇਖ ਸਕਦੇ ਜੋਤ ਤੋਂ, ਆਪਣੇ ਅੰਦਰੋਂ ਹੀ ਦੇਖੋਗੇ, ਦੂਏ ਦੇ ਅੰਦਰੋਂ ਤਾਂ ਅੱਖਾਂ ਨਾਲ ਦੇਖੋਗੇ। ਪਹਿਲੀ ਗੱਲ ਹੈ ਜੇ ਦੂਏ ਦੀ ਜੋਤ ਹੈ ਉਹ ਤਾਂ ਤੁਹਾਨੂੰ ਅੱਖ ਨਾਲ ਦਿਖਣੀ ਉਹਦੀ, ਜੇ ਦੂਏ ਦੀ ਜੋਤ ਅੱਖ ਨਾਲ ਨਹੀਂ ਦਿਖਣੀ ਤੇ ਇਸ ਅੱਖ ਨਾਲ ਉਹਦੇ ਅੰਦਰ ਵਾਲੀ ਚੀਜ਼ ਕਿਵੇਂ ਦੀਜੂ? ਜੋਤ ਤੋਂ ਵੱਖਰਾ ਨਹੀਂ ਹੈ ਜਿੱਥੇ ਜੋਤ ਹੈ, ਇਸ ਕਰਕੇ ਆਪਣੀ ਜੋਤ ਦੇ ਵਿੱਚ ਹੀ ਹੈ। ਜਾਤ ਮੈਂ ਜੋਤ, ਜੋਤ ਮੈਂ
ਜਾਤਾ।
ਜਾਤਾ।
ਜਤ। ਗੁਰੂ ਨਾਨਕ ਕਹਿੰਦਾ ਕਹਿੰਦਾ ਮੈਂ ਜੋਤ ਦੇ ਵਿੱਚੋਂ ਆਪਣੀ ਜੋਤ ਚੋਂ ਜਾਣੇ। ਜੇ ਕਿਸੇ ਨੇ ਦਰਸ਼ਨ ਕਰਨਾ ਆਪਣੀ ਜੋਤ ਦੇ ਵਿੱਚੋਂ ਕਰ ਲਓ, ਸਰੀਰ ਚੋਂ ਜੋਗੀ ਸਰੀਰ ਚੋਂ ਕਰ ਰਹੇ ਤੇ ਦਰਸ਼ਨ, ਸਰੀਰ ਚੋਂ ਨਹੀਂ ਹੁੰਦੇ। ਸਰੀਰ ਚੋਂ ਜੋਤ ਦਾ ਦਰਸ਼ਨ ਹੋਊਗਾ, ਸਰੀਰ ਚੋਂ ਜੋਤ ਮਿਲੂਗੀ। ਜਾਤ ਮੈਂ ਜੋਤ ਦਾ ਮਤਲਬ ਹੈ ਸਰੀਰ ਜਿਹੜੀ ਜਾਤ ਹੈ ਚ ਜੋਤ ਹੈ, ਜੋਤ ਦੇ ਵਿੱਚ ਕਹਾਂ ਉਹ ਹੈ, ਮਨ ਮੈਂ ਉਹ ਆਪ ਹੈ। ਬਸ ਜੋਤ ਵਿੱਚੋਂ ਦਰਸ਼ਨ ਹੋਊਗਾ, ਸਰੀਰ ਚੋਂ ਨਹੀਂ ਹੋਣਾ। ਜਿਹੜੇ ਸਰੀਰ ਚੋਂ ਕਰਦੇ ਤੇ ਉਹ ਗਲਤ ਸੀ, ਸਰੀਰ ਚੋਂ ਹੋਣਾ ਹੀ ਨਹੀਂ। ਸਰੀਰ ਚੋਂ ਸ਼ਬਦ ਦਾ ਦਰਸ਼ਨ ਕਰ ਦਿੱਤਾ, ਸਰੀਰ ਦੇ ਜਿਹੜੇ ਸਰੀਰ ਜਿਹੜਾ ਦੇਖਦੇ ਆ ਨਾ, ਜਿਵੇਂ ਹਾਰਟ ਚੱਲਦਾ, ਹਾਰਟ ਬੀਟਿੰਗ, ਹੋਰ ਆਵਾਜ਼ਾਂ ਨੇ ਸਰੀਰ ਦੇ ਵਿੱਚ, ਡਾਕਟਰ ਦੇਖਦੇ ਨੇ, ਉਹ ਜੋ ਉਹ ਉਹ ਚੀਜ਼ਾਂ ਸਰੀਰ ਆਵਾਜ਼ ਸੁਣਨ ਲੱਗੇ ਜੋਗੀ, ਜੋਤ ਵਿੱਚੋਂ ਜਾਣਨਾ ਸੀ।
ਅਵਧੂਤਾ।
ਉਹ ਧੂਤ ਹੈ, ਉਹ ਧੂਤ ਹੈ, ਸੁੱਧ ਕੀ ਨਾ ਸੁੱਧ, ਬੁੱਧ ਕੀ ਨਾ ਬੁੱਧ, ਕਾਰ ਰਹਿਤ
ਅਲਖ ਪੁਰਖ ਅਵਗਤ ਅਵਧੂਤਾ।
ਅਲੱਖ ਪੁਰਖ ਹੈ। ਅਵਧੂਤੇ ਦਾ ਮਤਲਬ ਇਹ ਹੈ ਅਵਧੂਤ ਨਹੀਂ ਹੈ। ਅਵਧੂਤਾ ਉਹ ਹੈ ਜਿਹੜੀ ਹੈ ਨਾ ਆਹ ਵਿਭੂਤੀ, ਜੋ ਮਾਇਆ ਹੈ, ਇਹਦੇ ਨਾਲ ਉਹਨੂੰ ਕੋਈ ਲਿੰਕ ਨਹੀਂ ਉਹਦਾ। ਇਹ ਵੀ ਅਵਧੂਤ ਉਹਨੂੰ ਕਹਿੰਦੇ ਨੇ ਜਿਹਦਾ ਮਾਇਆ ਨਾਲ ਲਿੰਕ ਨਾ ਹੋਵੇ ਕੋਈ। ਮਾਇਆ ਦੀ ਕੋਈ ਭੁੱਖ ਨਹੀਂ ਉਹਦੇ ਅੰਦਰ, ਲਿੰਕ ਦਾ ਨਹੀਂ ਕਹਿ ਸਕਦੇ, ਭੁੱਖ ਨਹੀਂ ਹੈ। ਮਾਇਆ ਦੀ ਭੁੱਖ ਹੀ ਨਹੀਂ ਉਹਦੇ ਅੰਦਰ। ਬਸ
ਜਾਤ ਪਾਤ ਜੈ ਚਿਹਨ ਨ ਬਰਨਾ।
ਜਾਤ ਪਾਤ ਜੇ ਚਿੰਨ੍ਹ ਨਾ ਉਹਦੀ ਕੋਈ ਜਾਤ ਹੈ, ਨਾ ਪਾਤ ਹੈ, ਨਾ ਚਿੰਨ੍ਹ ਹੈ, ਨਾ ਕੋਈ ਵਰਣ। ਪਹਿਲਾਂ ਵੀ ਆ ਚੁੱਕਿਆ ਹੈ।
ਅਬਗਤ ਦੇਵ ਅਛੈ ਅਨਭਰਮਾ।
ਅਵਿਗਤ ਦੇਵ, ਉਹ ਦੇਵ ਹੈ, ਅਵਿਗਤ ਹੈ, ਡੋਲਦਾ ਨਹੀਂ ਹੈ। ਅਵਿਗਤ ਮਤਲਬ ਡੋਲਦਾ ਨਹੀਂ ਹੈ, ਮਨ ਡੋਲਦਾ ਨਾ, ਉਹ ਡੋਲਦਾ ਨਹੀਂ ਹੈ।
ਅਛੈ ਅਨਭਰਮਾ।
ਅੱਛਾ ਹੈ, ਮਰਦਾ ਨਹੀਂ ਹੈ, ਭਰਮ ਉਹਦੇ ਅੰਦਰ ਹੈ ਹੀ ਨਹੀਂ, ਭਰਮ ਹੈ ਨਹੀਂ।
ਅਨਭਰਮਾ। ਸਭ ਕੋ ਕਾਲ ਸਭਨ ਕੋ ਕਰਤਾ।
ਸਭ ਕੋ ਕਾਲ, ਸਾਰਿਆਂ ਦਾ ਕਾਲ ਹੈ ਔਰ ਸਾਰਿਆਂ ਦਾ ਕਰਤਾ ਵੀ ਹੈ, ਬਣਾਇਆ ਵੀ ਸਾਰਿਆਂ ਨੇ, ਸਾਰਿਆਂ ਨੂੰ ਉਸੇ ਨੇ ਹੈ, ਕਾਲ ਰੂਪ ਵੀ ਸਾਰਿਆਂ ਦਾ ਹੋਈ। ਹੁਕਮ ਹੀ ਕਾਲ ਹੈ, ਹੁਕਮ ਹੀ ਕਰਤਾ ਹੈ। ਇਹ ਮੰਨਦੇ ਨੇ ਸ਼ਿਵਜੀ ਕਾਲ ਹੈ, ਬ੍ਰਹਮਾ ਕਰਤਾ ਹੈ। ਘਟਤੀ ਨਾ ਗੱਲ ਹੁਣ, ਇੱਕ ਆ ਗਿਆ ਉਹ ਤਿੰਨ ਚੇਲੇ ਜਿਹੜੇ ਪ੍ਰਮਾਣ ਨੇ, ਤਿੰਨ ਕਿਵੇਂ ਹੋਏ? ਇੱਕ ਹੋਇਆ ਉਹ, ਉਹੀ ਸੰਸਾਰੀ, ਉਹੀ ਬਣਾ ਰਹੀ, ਉਸੇ ਨੂੰ ਲਾਏ ਦੀ ਬਾਣ। ਇੱਥੋਂ ਪਤਾ ਲੱਗੂਗਾ ਉੱਥੇ ਇੱਕ, ਇੱਥੋਂ ਮੈਨੂੰ ਸੀ ਵੀ ਇੱਕੋ ਹੀ ਹੈ, ਦਸ ਪੜ੍ਹ ਲਿਆ ਸੀ, ਤਿੰਨ ਹੋ ਨਹੀਂ ਸਕਦੇ, ਤਿੰਨ ਕਿਵੇਂ ਨੇ?
ਫਿਰ ਦੇਖਿਆ ਵੀ ਤਿੰਨ ਦਾ ਲਫ਼ਜ਼ ਨਹੀਂ ਆਇਆ ਹੋਇਆ ਗੁਰਬਾਣੀ 'ਚ, ਤਿੰਨ ਨਾ ਨਾ ਤੀਨ ਲਫ਼ਜ਼ ਆਇਆ ਹੋਇਆ, ਤਾਂ ਪਤਾ ਲੱਗਿਆ ਵੀ ਇਹ ਤਾਂ ਭੁਲੇਖੇ 'ਚ, ਇਹ ਤਾਂ ਪੰਡਤ ਦਾ ਭੁਲੇਖਾ ਪਾਇਆ ਹੋਇਆ। ਇੱਥੋਂ ਪੱਕਾ ਹੋ ਗਿਆ ਵੀ ਹੈ ਇੱਕ, ਹੋਰ ਹੋ ਹੀ ਨਹੀਂ ਸਕਦਾ।
ਹਾਂ, ਸਭ ਕੋ ਕਾਲ ਸਭਨ ਕੋ ਕਰਤਾ।
ਸਭ ਕੋ ਕਾਲ ਸਭ ਨੂੰ ਉਹ ਕਰਤਾ, ਜਦ ਪੱਕਾ ਹੋ ਗਿਆ ਤੁਸੀਂ ਤਿੰਨ ਕਿਵੇਂ ਮੰਨ ਲਓਗੇ? ਮੰਨੇ ਨਹੀਂ ਸਕਦਾ। ਜਿਹੜਾ ਨੇ ਦਸਮ ਦੀ ਬਾਣੀ ਪੜ੍ਹ ਲਈ ਉਹ ਸਾਰਾ ਸੰਸ਼ੋਧਨ ਆਦ ਦਾ ਕਰ ਲੂਗਾ, ਸੌਖਾ ਦੱਸਿਆ ਹੋਇਆ ਇਹ।
ਰੋਗ ਸੋਗ ਦੋਖਣ ਕੋ ਹਰਤਾ।
ਰੋਗ ਸੋਗ ਦੋਖਨ ਕੋ ਹਰਤਾ, ਜਿਹੜੇ ਰੋਗ ਨੇ, ਰੋਗ ਕਾਹਦੇ ਨੇ? ਹੁਬੇ ਰੋਗ ਹੈ, ਦੀਰਘ ਰੋਗ ਹੈ, ਜਿੰਨੇ ਔਗੁਣ ਨੇ ਸਾਰੇ ਰੋਗ ਨੇ।
ਹੂੰ।
ਉਹ ਦੀਰਘ ਰੋਗ ਲਾਇਆ ਹੋਇਆ ਉਹਦੇ ਨਾਲ, ਪੁਰਾਣਾ ਰੋਗ ਹੈ। ਜਿੰਨੇ ਔਗਣ ਨੇ ਸਾਰੇ ਰੋਗ ਨੇ, ਸਾਰੇ ਔਗਣਾਂ ਨੂੰ ਹਰਨ ਵਾਲਾ ਰੋਗ ਸੋਗ। ਸੋਗ ਹੁੰਦਾ ਸਾਨੂੰ ਜਿਹੜੀਆਂ ਚਿੰਤਾਵਾਂ ਨੇ ਸਾਡੇ ਅੰਦਰ, ਔਗਣ ਔਰ ਚਿੰਤਾਵਾਂ।